ਪਤਾ ਜੀ ਕੀ ਗੱਲ ਹੋਈ ਹੈ? ਤੁਹਾਡਾ ਬੇਟਾ ਜਿਹੜਾ ਸਿਕਿਉਰਿਟੀ ਗਾਰਡ ਹੈ, ਉਹ ਤੁਹਾਡਾ ਬੇਟਾ ਹੈ?
ਹਾਂਜੀ, ਮੇਰਾ ਮੁੰਡਾ ਹੈ ਰਜਿੰਦਰ ਕੁਮਾਰ ਜੀ।
ਤੇ ਕੀ ਉਹ ਕਿਉਂ ਆਏ ਹੁਣ ਸਕੂਲ?
ਹੁਣ ਕੱਲ ਦੇ ਚੱਕਿਆ ਹੋਇਆ ਦੁਪਹਿਰ ਦਾ ਉਹਨਾਂ ਨੇ।
ਹੂੰ।
ਮੈਨੂੰ ਨਹੀਂ ਪਤਾ ਕਿੱਥੇ ਆ, ਕਿੱਥੇ ਨਹੀਂ। ਮੈਂ ਸ- ਸ- ਮਾਈ ਜੀ ਦੀ ਸਰਾਂ ਵੀ ਜਾਇਆ ਈ, ਚਾਰ ਨੰਬਰ ਡਿਵੀਜ਼ਨ ਚ ਦੋ ਤਿੰਨ ਗੇੜੇ ਮਾਰੇ, ਸਾਨੂੰ ਕਿਤੇ ਨਹੀਂ ਪਤਾ ਹੈਗਾ ਵੀ ਮੇਰਾ ਮੁੰਡਾ ਇਹਨੂੰ ਕਿੱਥੇ ਲੈ ਕੇ ਗਿਆ, ਕਿੱਥੇ ਨਹੀਂ। ਅਸੀਂ ਪ੍ਰਿੰਸੀਪਲ ਨੂੰ ਵੀ ਪੁੱਛਿਆ ਹੈਗਾ ਫੋਨ ਕਰਕੇ ਰਾਤ, ਉਹ ਵੀ ਕਹਿੰਦਾ ਕਿ ਵੀ ਮੈਨੂੰ ਨਹੀਂ ਪਤਾ ਜੀ ਕਿੱਥੇ ਲੈ ਕੇ ਗਏ ਆ। ਦੱਸੋ ਜੀ, ਤੁਹਾਡੇ ਅਹ, ਸਕੂਲ 'ਚ ਕੰਮ ਕਰਦਾ ਹੈ ਉਹ, ਹੈ ਸਿਕਿਉਰਿਟੀ ਗਾਰਡ ਹੈ, ਤੁਸੀਂ ਚੁਕਾ ਤਾਂ ਮੇਰੇ ਮੁੰਡੇ ਨੂੰ, ਹੁਣ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਪਤਾ ਨਹੀਂ ਕਿੱਥੇ ਆ, ਕਿੱਥੇ ਨਹੀਂ ਹੈ।
ਰਿਪੋਰਟ ਰਿਪੋਰਟ 'ਚ ਕੁਛ ਨਹੀਂ ਆਇਆ।
ਰਿਪੋਰਟ 'ਚ ਕੋਈ
ਹਾਂਜੀ, ਰਿਪੋਰਟ 'ਚ ਕੁਛ ਨਹੀਂ ਆਇਆ।
ਤੁਸੀਂ ਜਿੰਦਾ ਸਾਹਿਬ ਦੇ
ਨਹੀਂ ਜੀ, ਕੁਛ ਵੀ ਨਹੀਂ ਆਇਆ।
ਨਹੀਂ, ਅਸੀਂ
ਕਲੀਅਰ ਆਈ ਹੈ ਰਿਪੋਰਟ ਬਿਲਕੁਲ।
ਹਾਂਜੀ।
ਰਿਪੋਰਟ ਬਿਲਕੁਲ ਕਲੀਅਰ ਆਈ ਹੈ, ਕੁਝ ਵੀ ਨਹੀਂ ਆਇਆ ਰਿਪੋਰਟ ਦੇ ਵਿੱਚ।
ਹਾਂਜੀ।
ਤਾਂ ਵੀ ਸਾਨੂੰ ਹਜੇ ਪਤਾ ਨਹੀਂ ਸਾਡੇ ਬ- ਬੰਦੇ ਕਿੱਥੇ ਆ ਜੀ, ਮੇਰਾ ਬ੍ਰਦਰ ਕਿੱਥੇ ਹੈ। ਰਾਤ ਦੇ ਹੀ ਅਸੀਂ ਪਰੇਸ਼ਾਨ ਹੋਏ ਹੋਏ ਹਾਂ ਬਹੁਤ ਜ਼ਿਆਦਾ। ਕੋਈ ਅ, ਨਹੀਂ ਪ੍ਰਿੰਸੀਪਲ ਦੱਸ ਰਿਹਾ ਵੀ ਹਾਂ, ਅਸੀਂ ਕਾਲ ਕਰਕੇ ਕਹਿ ਰਹੇ ਹਾਂ ਸਰ ਕਿੱਥੇ ਹੈ, ਇੰਨਾ ਤਾਂ ਦੱਸ ਦਿਓ। ਨਹੀਂ ਜੀ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਬਿਲਕੁਲ ਵੀ।
ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਲੈ ਕੇ ਗਏ, ਕਿੱਥੇ ਨਹੀਂ ਲੈ ਕੇ।
ਨਹੀਂ, ਪ੍ਰਿੰਸੀਪਲ
ਮੈਂ ਫੋਨ ਕੀਤਾ ਸੀ, ਜਤਿੰਦਰ ਸਰ ਨੂੰ ਕੀਤਾ ਸੀਗਾ। ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕਿੱਥੇ ਗਏ ਆ, ਮੈਂ ਇਹਦੇ 'ਚ ਤੁਹਾਡੀ ਕੀ ਹੈਲਪ ਕਰਾਂ।
ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ ਵੀ ਸਰ ਤੁਹਾਡਾ ਇੰਪਲੋਏ ਹੈ, ਤੁਹਾਡਾ ਫਰਜ਼ ਬਣਦਾ?
ਮੈਂ ਕਿਹਾ ਸੀਗਾ, ਮੈਂ ਕਿਹਾ ਜੌਬ ਤਾਂ ਜੀ ਇੱਥੇ ਕਰਦੇ। ਕਹਿੰਦਾ ਮੈਂ ਇਸ 'ਚ ਕੁਝ ਨਹੀਂ ਕਰ ਸਕਦਾ ਹੈਗਾ। ਜਤਿੰਦਰ ਸਰ ਨੂੰ ਫੋਨ ਕੀਤਾ ਸੀਗਾ ਰਾਤ ਮੈंने।
ਅੱਛਾ।
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਹੁਣ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡਾ ਬੰਦਾ ਆ ਜਾਵੇ, ਕਿਉਂਕਿ ਉਹਨਾਂ ਨੇ ਵੈਸੇ ਹੀ ਨਹੀਂ ਕੁਝ ਕੀਤਾ ਹੈਗਾ ਜੀ। ਦੇਖੋ, ਬਾਹਰ ਗੇਟ ਤੇ ਬਾਹਰ ਬੰਦਾ ਬੈਠਦਾ ਹੈ। ਰਾਤ ਦੇ ਪਰੇਸ਼ਾਨ, ਅਸੀਂ ਖੁਦ ਇੰਨਾ ਪਰੇਸ਼ਾਨ ਹੋਏ ਪਏ ਹਾਂ ਰਾਤ ਦੇ।
ਸਾਨੂੰ ਹਲੇ ਵੀ ਨਹੀਂ ਪਤਾ ਕਿੱਥੇ।
ਪਹਿਲਾਂ ਅਸੀਂ ਗਏ ਵੀ ਹਾਂ ਕਿੱਥੇ ਹੈ, ਕਹਿੰਦੇ ਚਾਰ ਨੰਬਰ ਡਿਵੀਜ਼ਨ ਹੈ। ਇੱਥੇ ਆ ਕੇ ਪਤਾ ਕਰਿਆ, ਕਹਿੰਦੇ ਚਾਰ ਨੰਬਰ ਡਿਵੀਜ਼ਨ ਲੈ ਕੇ ਗਏ। ਚਾਰ ਨੰਬਰ ਡਿਵੀਜ਼ਨ ਗਏ ਤੇ ਉੱਥੇ ਕਹਿੰਦੇ ਸਾ- ਇੱਥੇ ਕੋਈ ਆਇਆ ਨਹੀਂ ਹੈਗਾ। ਫਿਰ ਕਹਿੰਦੇ ਸੀ, ਫਿਰ ਅਸੀਂ ਵਾਪਸ ਆਏ, ਫਿਰ ਕਹਿੰਦੇ ਸੀ ਸਟਾਫ ਲੈ ਗਏ। ਸੀ ਸਟਾਫ ਗਏ, ਉੱਥੇ ਵੀ ਨਹੀਂ ਸੀਗਾ ਸਾਡਾ ਬੰਦਾ। ਹੁਣ ਸਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਸਾਡਾ ਬੰਦਾ ਹੈ ਕਿੱਥੇ।
ਸਾਨੂੰ ਹੁਣ ਤੱਕ ਨਹੀਂ ਪਤਾ ਵੀ ਸਾਡਾ ਹਾਂ
ਹੁਣ ਤੱਕ ਨਹੀਂ ਪਤਾ ਸਾਡੀ, ਅਸੀਂ ਸਾਰੀ ਰਾਤ ਨਹੀਂ ਸੋਏ ਹੈਗੇ।
ਹੂੰ।
ਹੁਣ।
ਜਦ ਕਿ ਤੁਸੀਂ ਕਹਿੰਦੇ ਹੋ ਵੀ ਉਹਦਾ ਜੁਰਮ ਕੋਈ ਨਹੀਂ।
ਕੋਈ ਵੀ ਨਹੀਂ ਹੈਗਾ ਜੀ। ਦੇਖੋ, ਹੁਣ ਇਹ ਸਾਰੀ ਪਬਲਿਕ ਦੇਖ ਰਹੀ ਹੈ, ਇਹ ਬੰਦਾ ਮੇਰਾ ਇੱਥੇ ਬੈਠਦਾ ਹੈ। ਹੁਣ ਦੱਸੋ ਉਸ ਬੰਦੇ ਨੇ ਕੀ ਕਾਂਡ ਕੀਤਾ ਹੋਏਗਾ? ਸੜਕ ਤੇ ਕਾਂਡ ਕਰਤਾ ਉਸਨੇ।
ਹੂੰ ਹੂੰ।
ਫਿਰ
ਪਾਣੀ ਪੀਣਾ ਵੀ ਅਲਾਉਡ ਨਹੀਂ ਹੈ, ਅੰਦਰ ਜਾਣਾ ਅਲਾਉਡ ਹੀ ਨਹੀਂ ਹੈ।
ਹਾਂ, ਉਹ ਬੰਦਾ, ਉਸ ਬੰਦੇ ਦਾ ਅੰਦਰ ਜਾਣਾ ਨਾ ਆਣਾ, ਕੋਈ ਨਾ ਲਿੰਕ। ਸਿਰਫ ਉਹਨਾਂ ਨੇ ਗੇਟ ਖੋਲਣਾ, ਗੇਟ ਖੋਲ ਬੱਚੇ ਅੰਦਰ ਜਾਂਦੇ ਆ, ਬਸ ਗੇਟ ਲਾ ਕੇ ਬੈਠ ਜਾਂਦੇ ਆ। ਫਿਰ ਉੱਥੇ ਕੁਰਸੀ ਲਾ ਕੇ ਬੈਠਦੇ ਆ ਉਹ।